ਪਟਿਆਲਾ ਦੇ ਸੰਗਰੂਰ ਪਟਿਆਲਾ ਬਾਈਪਾਸ ਤੇ ਪੁਲਿਸ ਅਤੇ ਇੱਕ ਗੈਂਗਸਟਰ ਦੇ ਵਿਚਕਾਰ ਮੁਕਾਬਲਾ ਹੋ ਗਿਆ। ਮੁਕਾਬਲੇ ਦੇ ਵਿੱਚ ਜੈਪਾਲ ਭੁੱਲਰ ਗੈਂਗ ਦੇ ਨਾਲ ਜੁੜੇ ਹਰਜਿੰਦਰ ਸਿੰਘ ਉਰਫ ਲਾਡੀ ਦੀ ਲੱਤ ਦੇ ਵਿੱਚ ਗੋਲੀ ਲੱਗ ਗਈ। ਪੁਲਿਸ ਨੇ ਜ਼ਖਮੀ ਗੈਂਗਸਟਰ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਇਹ ਕਾਰਵਾਈ ਬਨੂੜ ਪੁਲਿਸ ਸਟੇਸ਼ਨ ਅਤੇ ਸੀਆਈਏ ਪਟਿਆਲਾ ਦੀ ਸਾਂਝੀ ਟੀਮ ਦੇ ਵੱਲੋਂ ਕੀਤੀ ਗਈ ਸੀ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਹਰਜਿੰਦਰ ਸਿੰਘ ਲਾਡੀ ਇਲਾਕੇ ਦੇ ਵਿੱਚ ਮੌਜੂਦ ਹੈ। ਜਦ ਪੁਲਿਸ ਟੀਮ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਮੁਲਜ਼ਮ ਨੇ ਪੁਲਿਸ ਤੇ ਤਿੰਨ ਤੋਂ ਚਾਰ ਰਾਊਂਡ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਸਵੈ ਰੱਖਿਆ ਦੇ ਵਿੱਚ ਜਵਾਬੀ ਗੋਲੀਬਾਰੀ ਕੀਤੀ, ਜਿਸ ਵਿੱਚ ਹਰਜਿੰਦਰ ਸਿੰਘ ਲਾਡੀ ਜ਼ਖਮੀ ਹੋ ਗਿਆ।
ਆਪਰੇਸ਼ਨ ਪ੍ਰਹਾਰ ਜਿਹੜਾ ਹੈਗਾ, ਇਹ ਜਿਹੜਾ ਅੱਜ ਸੀਆਈਏ ਪਟਿਆਲਾ ਦੀ ਟੀਮ ਤੇ ਐਸਐਚਓ ਬਨੂੜ ਦੀ ਟੀਮ ਸੀਗੀ ਔਰ ਇਹ ਹਰਜਿੰਦਰ ਨਾਮ ਦਾ ਬੰਦਾ ਸੀਗਾ, ਕਾਫੀ ਟਾਈਮ ਤੋਂ ਇਹ ਵਾਂਟਡ ਸੀਗਾ। ਹੀਨੀਅਸ ਕੇਸ ਇਹਦੇ ਖਿਲਾਫ ਰਜਿਸਟਰਡ ਸੀਗੇ ਸਿੰਸ ਦੋ ਹਜ਼ਾਰ ਅ, ਦੋ ਹਜ਼ਾਰ ਪੰਦਰਾਂ ਤੋਂ। ਤੇ ਇਹ ਜਦੋਂ ਅੱਜ ਇਹਨਾਂ ਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕਰੀ, ਇਹਨੇ ਪੁਲਿਸ ਪਾਰਟੀ ਤੇ ਤਿੰਨ ਚਾਰ ਫਾਇਰ ਕੀਤੇ। ਅ, ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਬਚਾਅ ਪਕਸ਼ ਮੇ ਇਹਦੇ ਇੱਕ ਫਾਇਰ ਕੀਤਾ, ਜਿਹਦੇ ਤੇ ਲੱਤ ਤੇ ਲੱਗਿਆ ਸੀਗਾ। ਹੁਣ ਇਹਨੂੰ ਰਾਜਿੰਦਰਾ ਹਸਪੀਟਲ ਭਰਤੀ ਕਰਾਇਆ ਗਿਆ, ਉੱਥੇ ਜੇਰੇ ਇਲਾਜ ਹੈਗਾ।
ਕਿੰਨੇ ਲੋਕ ਸੀ ਸਰ?
ਸਰ, ਕਿਹੜੇ ਗੈਂਗ ਨਾਲ ਸੰਬੰਧਿਤ ਹੈ ਕੁਛ?
ਇਹ ਜਿਹੜਾ ਪਹਿਲਾਂ ਜਿਹੜਾ ਬਹੁਤ ਇੱਕ ਬਹੁਤ ਵੱਡੀ, ਜੇ ਤੁਹਾਨੂੰ ਯਾਦ ਹੋ, ਦੋ ਹਜ਼ਾਰ ਸਤਾਰਾਂ ਤੋਂ ਕੈਸ਼ ਵੈਨ ਲੂਟ ਹੋਈ ਸੀਗੀ ਬਨੂੜ 'ਚ। ਇਹ ਜ- ਜੈਪਾਲ ਭੁੱਲਰ ਇੱਕ ਗੈਂਗ ਦਾ ਲੀਡਰ ਹੁੰਦਾ ਸੀਗਾ ਉਸ ਟਾਈਮ, ਉਹਦਾ ਇੱਕ ਮੈਂਬਰ ਸੀਗਾ ਇਹ ਉਸ ਟਾਈਮ ਵੀ, ਉਸ ਕੇਸ ਮੇ ਵੀ ਇਹ ਲੋੜੀਂਦਾ ਸੀਗਾ।
ਕਿੰਨੇ ਲੋਕ ਸੀ ਸਰ ਅੱਜ?
ਇਹ ਅੱਜ ਇੱਕ ਹੀ ਸੀਗਾ, ਬਟ ਇਹਦੀ ਕਾਫੀ ਅ, ਅਸੀਂ ਅ, ਜਿਹੜਾ ਹੈਗਾ ਆਪਰੇਸ਼ਨ ਕਾਫੀ ਲੰਬੇ ਟਾਈਮ ਤੋਂ ਚਲਾਇਆ ਹੈ, ਜਿਹੜਾ ਕੱਲ ਵੀ ਅਸੀਂ ਚਲਾਇਆ ਸੀਗਾ। ਐਂਡ ਜਿੰਨੇ ਵੀ ਇਹ ਸ਼ਰਾਰਤੀ ਅਨਸਰ ਹੈਗੇ, ਜਿੰਨੇ ਵੀ ਇਹ ਕ੍ਰਿਮੀਨਲ ਟਾਈਪ ਦੇ ਬੰਦੇ ਹੈਗੇ, ਉਹਨਾਂ ਦੇ ਖਿਲਾਫ ਅ, ਪੰਜਾਬ ਪੁਲਿਸ ਨੇ ਇੱਕ ਮੁਹਿੰਮ ਛੇੜੀ ਹੋਈ ਹੈ ਐਂਡ ਅਸੀਂ ਸਖਤੀ ਨਾਲ ਉਹਦੇ ਅ, ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ।
ਸਰ, ਮਾਮਲਿਆਂ ਦੀ
ਸਰ, ਕਿੰਨੇ ਕੁ
ਕਿੰਨੇ ਰਾਉਂਡ
ਕਿੰਨੇ ਰਾਉਂਡ ਫਾਇਰ
ਗੱਲ ਕਰੀਏ, ਕਿੰਨੇ
ਫਾਇਰ ਵੱਲੋਂ ਕੀਤੇ ਗਏ?
ਕਿੰਨੇ ਰਾਉਂਡ ਕਿੰਨੇ ਫਾਇਰ ਹੋਏ ਆ?
ਮਾਮਲੇ ਦਰਜ ਹੈ ਇਹਦੇ ਉੱਤੇ?
ਫਾਇਰ ਆ ਜਿਹੜੇ? ਨਹੀਂ, ਇਹਨਾਂ ਨੇ ਇਸਨੇ ਪੁਲਿਸ ਪਾਰਟੀ ਤੋਂ ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਹੈ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਇੱਕ ਦੋ ਰਾਉਂਡ ਫਾਇਰ ਕੀਤਾ, ਇਹਦੇ ਲੱਤ ਤੇ ਲੱਗੀ ਹੈ। ਹੁਣ ਇਹਨੂੰ ਹਸਪੀਟਲ ਭਰਤੀ ਕਰਾਇਆ ਗਿਆ ਹੈ।
ਕੋਈ
ਕਿੰਨੇ ਮਾਮਲੇ ਸੀ ਸਰ ਇਹਦੇ ਉੱਤੇ?
ਇਹਦੇ ਤੇ ਕਾਫੀ ਮਾਮਲੇ ਹੈਗੇ, ਸੱਤ ਅੱਠ ਮਾਮਲੇ ਇਹਦੇ ਖਿਲਾਫ ਹੈਗੇ, ਤਿੰਨ ਸੌ ਸੱਤ ਦੇ ਹੈਗੇ, ਤਿੰਨ ਸੌ ਦੋ ਦੇ ਹੈਗੇ, ਰੋਬਰੀ ਦਾ ਹੈਗਾ, ਕਾਫੀ ਮਸਲੇ ਹੈ।
ਸਰ, ਪਿਸਟਲ ਦੀ ਗੱਲ ਕਰੀਏ,
ਸਰ, ਇਸ ਤੋਂ ਇਲਾਵਾ ਹੋਰ ਕਿੰਨੇ ਕੁ ਸਰ?
ਕੋਈ
ਕਿੰਨਾ ਦਾ ਪਿਸਟਲ ਮਿਲਿਆ ਇਹਨੂੰ?
ਪਿਸਟਲ ਫੋਰਨ ਮੇਡ ਪਿਸਟਲ ਹੈਗਾ, ਇਹ ਇੱਕ ਫੋਰਨ ਮੇਡ ਪਿਸਟਲ ਹੈਗਾ, ਮਾਰਕਾ ਬਰੇਟਾ ਪਿਸਟਲ ਹੈਗਾ, ਉਹ ਰਿਕਵਰ ਹਜੇ ਉਹ ਕੀਤਾ ਹੈ। ਬਾਕੀ ਅਸੀਂ ਹਜੇ ਫੋਰੈਂਸਿਕ ਟੀਮ ਬੁਲਾਈ ਹੈ, ਉਹਦੀ ਜਿਹੜੀ ਹੈਗੀ ਜੋ ਅ, ਜੋ ਫਾਰਮੈਲਿਟੀਜ਼ ਹੈ ਉਹ ਅਸੀਂ ਕਰ ਰਹੇ ਹਾਂ।
ਸਰ, ਇਸ ਤੋਂ ਇਲਾਵਾ ਹੋਰ ਕੋਈ ਕਿ- ਜਿਹੜੇ ਗੈਂਗਸਟਰ ਕੋਈ ਗ੍ਰਿਫਤਾਰ ਕੀਤੇ ਨੇ ਜ਼ਿਲ੍ਹੇ ਦੇ ਵਿੱਚ ਜਾਂ ਰੇਂਜ ਦੇ ਵਿੱਚ?
ਦੇਖੋ, ਅਸੀਂ ਕੱਲ ਵੀ ਕੱਲ ਵੀ ਅਸੀਂ ਟੋਟਲ ਸੱਠ ਬੰਦੇ ਇਕੱਲੇ ਪਟਿਆਲਾ ਚ ਕਰੇ ਹੈ, ਪੂਰੀ ਰੇਂਜ ਚ ਇੱਕ ਸੌ ਛੱਬੀ ਕਰੇ ਨੇ। ਐਂਡ ਜਿੰਨੇ ਵੀ ਖਾਸ ਕਰਕੇ ਜਿਹੜੇ ਵੀ ਇਹ ਹਾਰਡਕੋਰ ਕ੍ਰਿਮੀਨਲ ਸੋ ਕੋਲਡ ਹੈ, ਜਿਹੜੇ ਕੋਈ ਘਰਾਂ ਦੇ ਕਿਸੇ ਦੇ ਫਾਇਰਿੰਗ ਵਗੈਰਾ ਕਰਕੇ ਜਾਂਦੇ ਨੇ, ਉਹਨਾਂ ਦੇ ਜਿਹੜੇ ਐਸੋਸੀਏਟ ਹੈ, ਉਹ ਵੀ ਅਸੀਂ ਕੱਲ ਅੱਠ ਬੰਦੇ ਅਹ, ਇਕੱਲੇ ਪਟਿਆਲਾ ਚ ਅਰੈਸਟ ਕਰੇ, ਅੱਜ ਵੀ ਅਰੈਸਟ ਕਰੇ। ਉਹਦਾ ਸ਼ਾਮ ਨੂੰ ਅਸੀਂ ਡੇਟਾ ਦਵਾਂਗੇ। ਜਿਹੜਾ ਜਿਹੜੇ ਵੀ ਇਹ ਬੰਦੇ ਸ਼ਾਮਿਲ ਹੈਗੇ ਇਹੋ ਜਿਹੀ ਵਾਰਦਾਤ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਐਂਡ ਇਹ ਮੈਸੇਜ ਲਾਊਡ ਐਂਡ ਕਲੀਅਰ ਹੈਗਾ ਕਿ ਜਿਹੜਾ ਕੋਈ ਕਿਸੇ ਸ਼ਰੀਫ ਆਦਮੀ ਦੇ ਘਰੇ ਫਾਇਰ ਕਰੂਗਾ ਜਾਂ ਕੋਈ ਇਹੋ ਜਿਹੀ, ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ। ਇਹ ਬਿਲਕੁਲ ਕਲੀਅਰ ਮੈਸੇਜ ਹੈਗਾ। ਫਿਰ ਵੀ ਮੈਂ ਰਿਕੁਐਸਟ ਕਰਦਾ ਯੂਥ ਨੂੰ ਕਿ ਜਿਹੜੇ ਇਹੋ ਜਿਹੇ ਕੰਮਾਂ 'ਚ ਇਨਵੋਲਵਡ ਹੈਗੇ, ਦੋ ਚਾਰ ਪੰਜ ਹਜ਼ਾਰ ਰੁਪਏ ਦੇ ਚੱਕਰ ਮੇ ਇਹਨਾਂ ਦੇ ਮਗਰ ਆ ਜਾਂਦੇ ਆ, ਉਹ ਆਪਣਾ ਕੈਰੀਅਰ ਨਾ ਖਰਾਬ ਕਰੇ। ਜੇ ਉਹਨਾਂ ਨੂੰ ਕਿਸੇ ਨੂੰ ਸੁਧਰਨਾ, ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦਾ ਹੈ। ਉਹਨੂੰ ਮੇਨ ਸਟ੍ਰੀਮ ਮੇ ਲੈ ਕੇ ਆਉਣ ਦਾ ਸਾਡਾ ਇੱਕ ਮੇਨ ਇਹ ਵੀ ਹੈ ਕਿ ਉਹਨਾਂ ਨੂੰ ਮੇਨ ਸਟ੍ਰੀਮ ਵੀ ਅਸੀਂ
ਸਰ, ਪਰਿਵਾਰ ਦੀ ਕਿੱਥੇ ਦਾ ਰਹਿਣ ਵਾਲਾ ਉਹਦਾ?
ਇਹ ਇਹ ਬੇਸਿਕਲੀ ਜੀਰਕਪੁਰ ਦਾ ਰਹਿਣ ਵਾਲਾ ਹੈ।